ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤੇ ਡੀਜੀਪੀ ਸਾਹਿਬ ਅ, ਸ੍ਰੀ ਗੌਰਵ ਯਾਦਵ ਤੇ ਮਾਨਯੋਗ ਐਸਐਸਪੀ ਸਾਹਿਬ ਮੋਗਾ ਸ੍ਰੀ ਅਜੇ ਗਾਂਧੀ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦੇ ਆ, ਜਿਹੜਾ ਥਾਣਾ ਨਿਹਾਲ ਸਿੰਘ ਵਾਲਾ ਐਸਐਚਓ ਪੂਰਨ ਸਿੰਘ ਦੀ ਟੀਮ ਨੇ ਅ, ਵਧੀਆ ਕੰਮ ਕਰਦੇ ਹੋਏ ਅ, ਦੋ ਬੰਦੇ ਜਿਹੜੇ ਗ੍ਰਿਫਤਾਰ ਕੀਤੇ ਨੇ। ਇਹ ਜਿਹੜੀ ਮੁਖਬਰ ਮੁਖਬਰ ਦੀ ਇਤਲਾਹ ਤੇ ਤੇ ਨਾਕੇ ਦੇ ਦੌਰਾਨ ਅ, ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਜਿਹੜਾ ਇਹਨਾਂ ਪਾਸੋਂ ਇੱਕ ਕਿੱਲੋ ਹੈਰੋਇਨ ਤੇ ਇੱਕ ਮੋਟਰਸਾਈਕਲ ਰਿਕਵਰ ਹੋਇਆ। ਤੇ ਜਿਹੜਾ ਆਇਡੈਂਟੀਫਾਈ ਹੋਏ ਨੇ ਇਹ ਅਰਸ਼ਦੀਪ ਸਿੰਘ ਸਨ of Dilbag Singh ਤੇ ਗੁਰਬੀਰ ਸਿੰਘ ਸਨ of Bakhshish Singh, ਇਹ ਜ਼ਿਲ੍ਹਾ ਤਰਨਤਾਰਨ ਦੇ ਰਹਿਣ ਵਾਲੇ ਨੇ। ਤੇ ਜਿਹੜਾ ਅੱਜ ਅਸੀਂ ਇਹਨਾਂ ਨੂੰ ਅ, ਅ, ਮਾਨਯੋਗ ਅਦਾਲਤ ਵਿੱਚ ਅ, ਪੇਸ਼ ਕਰਕੇ ਪੁਲਿਸ ਰਿਮਾਂਡ ਲਵਾਂਗੇ ਤੇ ਜਿਹੜੀ ਇਹਨਾਂ ਦੀ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ ਤੇ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਜਿਹੜੇ ਲਿੰਕ ਨੇ ਉਹ ਵੀ ਅਪਡੇਟ ਕਰਾਂਗੇ। ਤੇ ਜਿਹੜੇ ਆਪਣੇ ਇਹ ਜਿਹੜੀ ਐਫ ਆਈ ਆਰ ਨੰਬਰ ਇੱਕ ਅ, ਮਿਤੀ ਇੱਕ ਇੱਕ ਛੱਬੀ ਅੰਡਰ ਸੈਕਸ਼ਨ ਇੱਕੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਥਾਣਾ ਨਿਹਾਲ ਸਿੰਘ ਵਾਲਾ ਦਰਜ ਰਜਿਸਟਰ ਕੀਤੀ ਗਈ ਹੈ। ਪਹਿਲਾਂ ਵੀ ਇਹਨਾਂ ਦੇ ਖਿਲਾਫ ਜਿਹੜਾ ਅਰਸ਼ਦੀਪ ਹੈ, ਇਹਦੇ ਖਿਲਾਫ ਵੀ ਅ, ਆਪਣੇ ਪਰਚਾ ਦਰਜ ਹੈ ਆਰਮਜ਼ ਐਕਟ ਦਾ, ਇਹ ਥਾਣਾ ਬਲਟੋਆ। ਤੇ ਜਿਹੜਾ ਗੁਰਬੀਰ ਸਿੰਘ ਹੈ, ਇਹਦੇ ਖਿਲਾਫ ਐਨਡੀ ਦਾ ਪਰਚਾ ਦਰਜ ਹੈ, ਇਹ ਵੀ ਥਾਣਾ ਬਲਟੋਆ ਜ਼ਿਲ੍ਹਾ ਤਰਨਤਾਰਨ ਵਿੱਚ ਦਰਜ ਨੇ। ਜਿਹੜਾ ਆਪਣੇ ਅ, ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਹੈ, ਇਹ ਅੱਗੇ ਨੂੰ ਵੀ ਜਾਰੀ ਰਹੂਗੀ ਤੇ ਜਿਹੜਾ ਪਹਿਲਾਂ ਵੀ ਅਸੀਂ ਅ, ਦੋ ਪਰਚੇ ਜਿਹੜੇ ਵਧੀਆ ਰਿਕਵਰੀ ਦੇ ਨਾਲ ਦਰਜ ਕੀਤੇ ਨੇ ਤੇ ਇਹਦੇ ਇਹਨਾਂ ਦੇ ਆਪਣੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਊਗੀ।